ਦੋਸਤੋ, ਥੋੜ੍ਹੇ ਦਿਨਾਂ ਦੇ ਬਾਅਦ ਹੀ ਕੋਈ ਨਾ ਕੋਈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਲੈ ਕੇ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੀ ਰਹਿੰਦੀ ਹੈ ਤੇ ਉਸੇ ਤਰ੍ਹਾਂ ਹੀ ਇੱਕ ਹੋਰ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕਿ ਇੱਕ ਗੁਰਮੁਖ ਆਪਣੇ ਘਰ ਵਿੱਚ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਜਾ ਕੇ ਸਹਿਜ ਪਾਠ ਪ੍ਰਕਾਸ਼ ਕਰਵਾ ਰਿਹਾ ਸੀ ਤੇ ਰਸਤੇ ਵਿੱਚ ਇੱਕ ਖੜ੍ਹੇ ਨੌਜਵਾਨ ਨੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਨ ਦੀ ਬਜਾਏ ਉਸ ਵੱਲ ਬੀੜੀ ਸਿਗਰਟ ਦਾ ਧੂੰਆਂ ਛੱਡਣਾ ਸ਼ੁਰੂ ਕਰ ਦਿੱਤਾ ਤੇ ਜਦੋਂ ਗ੍ਰੰਥੀ ਸਿੰਘ ਨੇ ਰੋਕਿਆ ਤਾਂ ਉਹ ਉਸ ਗ੍ਰੰਥੀ ਸਿੰਘ ਨੂੰ ਭੱਦੀ ਸ਼ਬਦਾਵਲੀ ਬੋਲਿਆ ਤੇ ਜਿਸ ਤੋਂ ਬਾਅਦ ਕਿ ਗ੍ਰੰਥੀ ਸਿੰਘ ਤੋਂ ਆਪਣਾ ਗੁੱਸਾ ਕੰਟਰੋਲ ਨਾ ਕਰਦੇ ਹੋਇਆਂ ਉਸ ਮੁੰਡੇ ਦੇ ਉੱਪਰ ਆਪਣੇ ਮਿਆਨ ਵਿੱਚੋਂ ਕਿਰਪਾਨ ਕੱਢ ਦੋ ਵਾਰ ਕਰ ਦਿੱਤੇ ਤੇ ਜਿਸ ਤੋਂ ਬਾਅਦ ਕਿ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤੇ ਆਓ ਦੋਸਤੋ, ਹੁਣ ਲੈ ਚੱਲਦੇ ਹਾਂ ਤੁਹਾਨੂੰ ਉਸ ਗ੍ਰੰਥੀ ਸਿੰਘ ਦੀ ਸਪੀਚ ਦੇ ਵੱਲ।
ਆਪਦੇ ਬੂਹੇ ਅੱਗੇ ਬੈਠਾ ਹਾਂ ਤੇ ਬੂਹੇ ਅੱਗੇ ਆ ਕੇ ਤੇ ਬੀੜੀ ਪੀਣ ਲੱਗ ਪਿਆ। ਇਹਨੂੰ ਆਖਿਆ ਵੀ ਪਾਸੇ ਹੋ ਜਾ ਜਵਾਨਾ, ਬੀੜੀ ਨਾ ਪੀ ਲਾਗੇ। ਇਹਨੇ ਆਖਿਆ, ਤੂੰ ਭੈਣੀ ਆਉਣੀ ਆ। ਤੇ ਅਸੀਂ ਆਖਿਆ, ਮੁੜ ਕੇ ਆਖਿਆ, ਸਾਕ ਕਰਨਾ ਈ। ਦੋ ਵਾਰ ਆਖਿਆ, ਸਾਕ ਕਰਨਾ ਈ। ਤੇ ਮੇਰੇ ਤੋਂ ਗੁੱਸਾ ਨਹੀਂ ਬਰਦਾਸ਼ਤ ਹੋਇਆ ਜੀ।
ਫਿਰ ਕਤਲ ਕਰਤਾ? ਕਿੰਨੇ ਵਾਰ ਕੀਤੇ?
ਨਹੀਂ ਜੀ, ਵਾਰ ਤੇ ਦੋ ਹੀ ਕੀਤੇ ਜੀ।
ਕਿਹੜੀ ਚੀਜ਼ ਨਾਲ ਕਤਲ ਕੀਤਾ?
ਇਹ ਕਿਰਪਾਨ ਨਾਲ ਕੀਤਾ ਜੀ।
ਤੇ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਪ੍ਰਤੀ? ਆਪਣਾ ਵਿਚਾਰ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜਰੂਰ ਕਰ ਦਿਓ।